ਜਾ ਕੇ ਦੋ ਪੀਰੋਂ ਬੱਜੀਆ ਚਾਰੇ ਪੂਸ ਕੱਢੇ ਜਲਾ ਕੇ ਭਾਈ ਅਮਰ ਕਬੂ ਚਾਰੇ ਪੂਸ ਕੱਢ ਲਾਗੇ ਭੱਜੀਰੇ ਚੋੜਾ ਜੇ ਪਿਆ ਦਾ ਪੱਤਾ ਸ੍ਰੀ ਮਾ ਦਾ ਪੱਤਾ ਸਾਹਮਣੇ ਆ ਕੇ ਗੱਲ ਕਰ ਇੱਥੇ ਇੱਥੇ ਸਾਡੇ ਸਾਹਮਣੇ ਗੱਲ ਕਰ ਚੋੜਾ ਇਹਦਾ ਗੱਦੀ ਨੂੰ ਮਾ ਕੇ ਨਾਲੇ ਚੋੜਾ ਉਹ ਇਹਦਾ ਪੱਤਰਾ ਖੜਨਾ ਪੰਜਾਬੀਓ ਕੇ ਪੰਜਾਬ ਦੇ ਪੱਤਰਾ ਖੜਨਾ ਪੁੱਤਰੋ ਮੋਤਰੀ ਲੋ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ ਇਧਰ ਆਉਂ ਤੂ ਘਰ ਦੇ ਮਹਾਰਾਜ ਦੇ ਚਰਨਾਂ ਚ ਓ ਜਾਣੀਆਂ ਬੀਜਾਂ सत्कार जो पंजाब वासी